ਕਲੀਅਰ ਹੈ ਕਿ ਜਲੰਧਰ ਦੇ ਵਿੱਚ ਲੋਕਾਂ ਨੂੰ ਨੋਟਿਸ ਲਗਾ ਕੇ ਲੋਕਾਂ ਦੇ ਕੋਲੋਂ ਇੱਕ ਇੱਕ ਕਾਗਜ਼ ਦਾ ਟੁਕੜਾ ਲਗਾ ਕੇ ਲੋਕਾਂ ਕੋਲ ਪੈਸੇ ਲਏ ਗਏ ਆ। ਜਾਂ ਤੇ ਉਹ ਡਿਵੈਲਪਮੈਂਟ ਚਾਰਜ ਕਾਰਪੋਰੇਸ਼ਨ ਜਮ੍ਹਾਂ ਹੋਏ, ਉਹਦੀ ਰਸੀਦਾਂ ਦਿਖਾਣ ਜਲੰਧਰ ਦੇ ਮੇਅਰ ਸਾਹਿਬ, ਜਲੰਧਰ ਕਾਰਪੋਰੇਸ਼ਨ ਕਮਿਸ਼ਨਰ, ਨਹੀਂ ਤੇ ਉਹਨੂੰ ਕਲੀਅਰ ਕੀਤਾ ਜੋ ਨਕਲੀ ਨੋਟਿਸ ਹੈ। ਅੱਜ ਲੋਕਾਂ ਗਰੀਬਾਂ ਨੇ ਮਕਾਨ ਬਣਾਏ, ਉਹਨਾਂ ਨੋਟਿਸ ਲਗਾ ਕੇ ਉਹਨਾਂ ਕੋਲ ਪੈਸੇ ਲਏ ਜਾ ਰਹੇ ਆ। ਉਹ ਪੈਸੇ ਮੈਂ ਵਸੂਲ ਨਹੀਂ ਕਰਨ ਦਿਆਂਗਾ। ਉਹ ਰਿਕਵਰੀ ਜਿਹੜੇ ਲੋਕਾਂ ਨੇ ਕੀਤੀ ਹੈ, ਉਹਨਾਂ ਨੂੰ ਮੈਂ ਰਿਕਵਰੀ ਨਹੀਂ ਕਰਨ ਦਿਆਂਗਾ। ਮੰਤਰੀ ਪੁੱਤ ਦੇ ਖਿਲਾਫ ਜੋ ਮੈਂ ਮੰਗ ਰਿਹਾ ਨਾ, ਉਹ ਸੀਐਮਸੀ ਰਮਨ ਦੇ ਨਾਲ ਹੋਈ, ਬਿਲਕੁਲ ਰਮਨ ਦੇ ਲੋਕਾਂ ਨੇ ਕੀਤੀ ਹੈ। ਇਹਦੇ ਵਿੱਚ ਸਰਕਾਰ ਨੇ ਸਟੈਂਡ ਬਹੁਤ ਵਧੀਆ ਲਿਆ। ਸਰਕਾਰ ਦਾ ਮੈਂ ਧੰਨਵਾਦ ਕਰ ਰਿਹਾ, ਮੁੱਖ ਮੰਤਰੀ ਦਾ ਬਾਰ-ਬਾਰ, ਉਹਨਾਂ ਨੇ ਰਮਨ ਦੇ ਖਿਲਾਫ ਕਾਰਵਾਈ ਕੀਤੀ। ਜ਼ਰੂਰੀ ਨਹੀਂ ਆਪਾਂ ਰਮਨ ਦੇ ਖਿਲਾਫ ਕਾਰਵਾਈ ਕਰਕੇ ਬਾਕੀ ਲੋਕਾਂ ਨੂੰ ਬਖਸ਼ ਤੋਂ ਛੱਡ ਦਿਆਂਗੇ, ਜਾਂ ਤੇ ਬਾਕੀ ਲੋਕਾਂ ਨੂੰ ਸੇਫ ਕਰ ਰਹੇ ਹਾਂ।
ਨਹੀਂ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕੁੜਮ ਸੀ ਜਾਂ ਉਹਨਾਂ ਦਾ ਬੇਟਾ ਸੀਗਾ, ਉੱਤੇ ਵੀ ਲੱਗੇ ਆਰੋਪ।
ਬਾਕੀ ਨੂੰ ਕਹਿ ਰਹੇ ਹਾਂ ਕਿ ਬਾਕੀ ਨੂੰ ਸੇਫ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਸਾਬਕਾ ਵਿਧਾਇਕ ਅਤੇ ਭਾਜਪਾ ਨੇਤਾ sheetal angural ਵੱਲੋਂ ਪ੍ਰੈਸ ਵਾਰਤਾ ਕਰ ਅੱਜ ਗੰਭੀਰ ਆਰੋਪ ਲਗਾਏ ਗਏ ਨੇ ਮਹਿੰਦਰ ਭਗਤ ਅਤੇ ਉਹਨਾਂ ਦੇ ਬੇਟੇ ਦੇ ਖਿਲਾਫ, ਔਰ ਕਿਵੇਂ ਉਹ ਨੋਟਿਸ, ਫਰਜ਼ੀ ਨੋਟਿਸ ਨੂੰ ਲੈ ਕੇ ATP ਨੂੰ ਜਿਹੜਾ ਦਬਾਅ ਬਣਾਉਂਦੇ ਸੀ। ਉਹ ਕਹਿੰਦੇ ਕਿ ਉਹਨਾਂ ਕੋਲ ਰਿਕਾਰਡਿੰਗਸ ਵੀ ਹੈ। ਅੱਗੇ ਵੀ ਉਹਨਾਂ ਰਿਕਾਰਡਿੰਗ ਦੀ ਗੱਲ ਆਖੀ ਸੀ, ਹੁਣ ਵੀ ਉਹਨਾਂ ਨੇ ਗੱਲ ਆਖੀ ਹੈ। ਫਿਲਹਾਲ ਇੱਥੇ ਜਿਹੜੇ sheetal angural ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਲੁਧਿਆਣਾ ਇਲੈਕਸ਼ਨ ਨੂੰ ਲੈ ਕੇ ਵੀ ਉਹਨਾਂ ਨੂੰ ਪੁੱਛਾਂਗੇ ਕਿ ਕਿਵੇਂ ਦੇਖਦੇ ਆ, ਕਿਸ ਰਿਜ਼ਲਟ ਆ ਸਕਦਾ ਹੈ। Sheetal ਜੀ, ਤੁਸੀਂ ਅੱਜ ਪੀਸੀ ਕੀਤੀ ਹੈ, ਪਹਿਲਾਂ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਸੀਐਮ ਸਾਹਿਬ ਨੂੰ ਟਾਈਮ ਦਿੱਤਾ ਸੀਗਾ ਚੇਅਰ ਲਗਾ ਕੇ, ਅੱਜ ਤੁਸੀਂ ਫੇਰ ਪ੍ਰੈਸ ਕਾਨਫਰੰਸ ਕਰਕੇ ਸੀਐਮ ਸਾਹਿਬ ਨੂੰ ਅਪੀਲ ਕੀਤੀ ਹੈ। ਕੀ ਲੱਗਦਾ ਹੈਗਾ ਆ ਕਿ ਜਿਵੇਂ ਰਮਨ ਅਰੋੜੇ ਤੇ ਕਾਰਵਾਈ ਹੋਈ ਹੈ ਔਰ ਜਿੱਦਾਂ ਤੁਸੀਂ ਮੰਤਰੀ ਤੇ ਉਹਨਾਂ ਦੇ ਬੇਟੇ ਦਾ ਨਾਮ ਲੈ ਰਹੇ ਹੋ, ਕਾਰਵਾਈ ਹੋਏਗੀ?
ਬਿਲਕੁਲ ਹੋਣੀ ਚਾਹੀਦੀ ਹੈ, ਕਿਉਂ ਨਹੀਂ ਹੋਣੀ ਚਾਹੀਦੀ? ਜਲੰਧਰ ਦੇ ਲੋਕ ਆਪਣੇ ਆਪ ਨੂੰ ਠੱਗੇ ਠੱਗਿਆ ਮਹਿਸੂਸ ਕਰ ਰਹੇ ਆ। ਜਲੰਧਰ ਦੇ ਲੋਕਾਂ ਨੂੰ ਕਿੱਦਾਂ ਬੈਨੀਫਿਟ ਮਿਲੇਗਾ? ਜੇ ਜਲੰਧਰ ਦੇ ਲੋਕਾਂ ਨੂੰ ਇਨਸਾਫ ਹੀ ਨਹੀਂ ਮਿਲੇਗਾ ਤੇ ਲੋਕ ਕਿਸ ਤਰ੍ਹਾਂ ਪਾਰਟੀਆਂ 'ਤੇ ਯਕੀਨ ਕਰਨਗੇ? ਮੈਂ ਤਾਂ ਕਹਿ ਰਿਹਾ ਕਿ ਮੁੱਖ ਮੰਤਰੀ ਸਾਹਿਬ ਮੈਨੂੰ ਬੁਲਾਉਣ, ਮੈਂ ਦੇਣਾ ਐਵੀਡੈਂਸ ਦੇਣ ਤਿਆਰ ਹਾਂ। ਕਿ
ਤੁਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਸੀਐਮ ਸਾਹਿਬ ਮੈਨੂੰ ਬੁਲਾਉਣ ਜਾਂ ਮੈਂ ਉਹਨਾਂ ਨਾਲ ਮਿਲਣਾ ਚਾਹੁੰਦਾ, ਤੇ ਮਿਲੇ ਸੀਗੇ?
ਉਹਨਾਂ ਤੱਕ ਸਭ ਕੁਝ ਪਹੁੰਚ ਗਿਆ ਸੀ ਮੇਰਾ। ਜਿਹੜੇ ਤੇ ਰਮਨ ਦੇ ਖਿਲਾਫ ਕਾਰਵਾਈ, ਉਹਨਾਂ ਦੇ ਅਫਸਰਾਂ ਤੱਕ, ਉਹਨਾਂ ਤੱਕ ਸਭ ਕੁਝ ਪਹੁੰਚ।
ਤੁਸੀਂ ਤਾਂ ਕਹੇ ਉਹ ਵਿਜੀਲੈਂਸ ਥਰੂ ਪਹੁੰਚਿਆ ਗਿਆ ਸੀ, ਹੁਣ ਵੀ ਵਿਜੀਲੈਂਸ ਦੇ ਕੋਲ ਜਾਊਂ?
ਮੈਂ ਰੈਡੀ ਹਾਂ ਧਿਆਨ। ਵਿਜੀਲੈਂਸ ਦੇ ਖਿਲਾਫ ਜਿਹੜੇ ਬਿਆਨਬਾਜ਼ੀ ਹੋਈ ਹੈ, ਜਿਹੜੀ ਬਾਰ-ਬਾਰ ਕੋਰਟਾਂ 'ਚ ਬਿਆਨ ਲਏ ਗਏ 164 ਦੇ, ਉਹਨਾਂ ਵਿੱਚ ਮੰਤਰੀ ਪੁੱਤ ਦੇ ਖਿਲਾਫ ਬਿਆਨ ਆਲਰੇਡੀ ਹੋ ਚੁੱਕੇ ਆ।
ਰਮਨ ਅਰੋੜਾ ਗ੍ਰਿਫਤਾਰ ਹੋਏ ਆ, ਰਮਨ ਅਰੋੜਾ ਦਾ ਤੇ ਉਹਨਾਂ ਦਾ ਕੀ ਕਨੈਕਸ਼ਨ ਦੇਖਦੇ ਹੋ? ਕਿਵੇਂ ਉਹ ਜਿਹੜਾ ਇਹ ਮਿਲ ਕੇ ਫਰਜ਼ੀ ਨੋਟਿਸ ਜਾਂ ਤੁਸੀਂ ਕਹਿ ਰਹੇ ਹੋ ਕਿ ਅਵੈਧ ਜਿਹੜਾ ਕਾਰੋਬਾਰ ਸੀਗਾ ਉਹ ਕਰਦੇ ਹੋ?
ਬਿਲਕੁਲ ਕਲੀਅਰ ਹੈ ਕਿ ਜਲੰਧਰ ਦੇ ਵਿੱਚ ਲੋਕਾਂ ਨੋਟਿਸ ਲਗਾ ਕੇ ਲੋਕਾਂ ਦੇ ਕੋਲੋਂ ਇੱਕ ਇੱਕ ਕਾਗਜ਼ ਦਾ ਟੁਕੜਾ ਲਗਾ ਕੇ ਲੋਕਾਂ ਕੋਲ ਪੈਸੇ ਲਏ ਗਏ ਆ। ਜਾਂ ਤੇ ਉਹ ਡਿਵੈਲਪਮੈਂਟ ਚਾਰਜ ਕਾਰਪੋਰੇਸ਼ਨ ਜਮ੍ਹਾਂ ਹੋਏ, ਉਹਦੀ ਰਸੀਦਾਂ ਦਿਖਾਣ ਜਲੰਧਰ ਦੇ ਮੇਅਰ ਸਾਹਿਬ, ਜਲੰਧਰ ਕਾਰਪੋਰੇਸ਼ਨ ਕਮਿਸ਼ਨਰ, ਨਹੀਂ ਤੇ ਉਹਨੂੰ ਕਲੀਅਰ ਕੀਤਾ ਜੋ ਨਕਲੀ ਨੋਟਿਸ ਹੈ, ਠੀਕ ਹੈ, ਫਿਰ ਮੰਤਰੀ ਪੁੱਤ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੋ ਨੋਟਿਸ ਸਹੀ ਹੈ ਤੇ ਜਿਹੜੀ ਰਿਕਵਰੀ ਕੀਤੀ, ਜਿਹੜੇ ਪੈਸੇ ਲਏ ਇਹਨਾਂ ਨੇ ਕਾਰਪੋਰੇਸ਼ਨ ਨੇ, ਉਹ ਜਨਤਾ ਹੀ ਪਬਲਿਕ ਕੀਤਾ ਜਾਵੇ।
ਕਿਉਂਕਿ ਜਦੋਂ ਤੁਸੀਂ ਆਮ ਆਦਮੀ ਪਾਰਟੀ 'ਚ ਸੀ, ਵਿਧਾਇਕ ਸੀਗੇ, ਤੁਸੀਂ ਪਾਰਟੀ ਛੱਡਦੇ ਹੋ, ਬੀਜੇਪੀ 'ਚ ਆਉਂਦੇ ਹੋ, ਉਸ ਦੇ ਬਾਅਦ ਲਗਾਤਾਰ ਤੁਸੀਂ ਪਾਰਟੀ ਨੂੰ ਲੈ ਕੇ ਵੀ ਗੱਲ ਕੀਤੀ ਜਾਂ ਇਹਨਾਂ ਦੇ ਵਿਧਾਇਕ ਮੰਤਰੀਆਂ ਨੂੰ ਲੈ ਕੇ, ਪਹਿਲਾਂ ਕਿਉਂ ਨਹੀਂ ਇਹ ਗੱਲ ਕੀਤੀ?
ਲਗਾਤਾਰ ਚੱਲ ਰਿਹਾ। ਪਹਿਲੇ ਰਮਨ ਅਰੋੜਾ ਜੀ ਦੇ ਖਿਲਾਫ ਚੱਲ ਰਹੀ ਸੀ ਕਾਰਵਾਈ, ਮੰਤਰੀ ਦੇ ਖਿਲਾਫ ਪਿਛਲੇ 2 ਮਹੀਨੇ ਤੋਂ ਮੈਂ ਚੱਲ ਬੋਲ ਰਿਹਾ, ਐਵੀਡੈਂਸ ਇਕੱਠੇ ਕਰ ਰਿਹਾ, ਕਿਉਂਕਿ ਐਵੀਡੈਂਸ ਇਕੱਠੇ ਕਰਨ ਨੂੰ ਟਾਈਮ ਲੱਗਦਾ, ਇੱਕ ਦਿਨ 'ਚ ਕੁਝ ਨਹੀਂ ਮਿਲਦਾ। ਜੋ ਵੀ ਇਕੱਠਾ ਕੀਤਾ ਬੜੀ ਮਿਹਨਤ ਨਾਲ ਇਕੱਠਾ ਕੀਤਾ।
ਕਿੰਨਾ ਕੁ ਸਮਾਂ ਲੱਗ
6 ਮਹੀਨੇ ਲੱਗ ਗਏ, ਕਿਉਂਕਿ ਸੁਖਦੇਵ ਬਿਸ਼ਟ ਨੇ ਜਿੰਨੀ ਹਨੇਰੀ ਮੇਰੇ ਵੈਸਟ ਲਿਆਂਦੀ ਹੋਈ ਸੀ, ਉਹਨੂੰ ਇਕੱਠਾ ਕਰਨਾ ਬਹੁਤ ਮੁਸ਼ਕਿਲ ਸੀ ਮੇਰੇ ਲਈ। ਪਰ ਫਿਰ ਵੀ ਮੇਰਾ ਹਰ ਇੱਕ ਦੋਸਤਾਂ ਮਿੱਤਰਾਂ ਨੇ, ਕਾਰਪੋਰੇਸ਼ਨ ਦੇ ਅਫਸਰਾਂ ਨੇ ਸਾਥ ਦਿੱਤਾ। ਮੇਰੇ ਜਲੰਧਰ ਵੈਸਟ ਦੇ ਜਿਹੜੇ ਮੇਰੇ ਲੋਕ ਹੈ, ਕਾਉਂਸਲਰ ਆ ਜਿਹੜੇ ਜਿੱਤੇ ਹਾਰੇ, ਉਹਨਾਂ ਨੇ ਬੜਾ ਸਾਥ ਦਿੱਤਾ। ਕਿਉਂਕਿ ਜਦੋਂ ਕਿਸੇ ਗਰੀਬ ਦੇ 1.5 ਮਰਲੇ ਦੇ ਘਰ ਤੇ ਨੋਟਿਸ ਲੱਗਦਾ, ਉਹ ਕੋਲ ਲੱਖ ਰੁਪਏ ਡਿਮਾਂਡ ਕੀਤੀ ਜਾਂਦੀ ਹੈ, ਉਦੋਂ ਬਹੁਤ ਰੋਂਦਾ। ਅੱਜ ਲੋਕਾਂ ਗਰੀਬਾਂ ਨੇ ਮਕਾਨ ਬਣਾਏ, ਉਹਨਾਂ ਨੋਟਿਸ ਲਗਾ ਕੇ ਉਹਨਾਂ ਕੋਲ ਪੈਸੇ ਲਏ ਜਾ ਰਹੇ ਆ। ਉਹ ਪੈਸੇ ਮੈਂ ਵਸੂਲ ਨਹੀਂ ਕਰਨ ਦਿਆਂਗਾ। ਉਹ ਰਿਕਵਰੀ ਜਿਹੜੇ ਲੋਕਾਂ ਨੇ ਕੀਤੀ ਹੈ, ਉਹਨਾਂ ਨੂੰ ਮੈਂ ਰਿਕਵਰੀ ਨਹੀਂ ਕਰਨ ਦਿਆਂਗਾ।
ਰਮਨ ਅਰੋੜਾ ਦੀ ਗ੍ਰਿਫਤਾਰੀ ਬਾਅਦ ਚਰਚਾਵਾਂ ਸੀਗੀਆਂ, ਮੀਡੀਆ ਰਿਪੋਰਟ ਵੀ ਸੀਗੀ ਕਿ ਜਿਹੜਾ ਉਹਨਾਂ ਦੇ ਕੁੜਮ ਸੀਗੇ ਰਾਜੂ ਮਦਾਨ, ਉਹਨਾਂ ਨੂੰ ਵੀ ਵਿਜੀਲੈਂਸ ਜਿਹੜਾ ਜਲਦ ਗ੍ਰਿਫਤਾਰ ਕਰੇਗੀ, ਬੇਟੇ ਨੂੰ ਵੀ ਪਕੜੇਗੀ। ਹਜੇ ਤੱਕ ਤਾਂ ਇਸ ਤਰ੍ਹਾਂ ਦਾ ਕੁਝ ਨਜ਼ਰ ਨਹੀਂ ਆਇਆ। ਤੁਹਾਨੂੰ ਕੀ ਲੱਗਦਾ ਹੈ ਕਿ ਕਾਰਵਾਈ ਹੁਣ ਢਿੱਲੀ ਹੋ ਗਈ?
ਮੰਤਰੀ ਪੁੱਤ ਦੇ ਖਿਲਾਫ ਜੋ ਮੈਂ ਮੰਗ ਰਿਹਾ ਨਾ, ਉਹ ਸੀਐਮਸੀ ਰਮਨ ਦੇ ਨਾਲ ਹੋਈ, ਬਿਲਕੁਲ ਰਮਨ ਦੇ ਲੋਕਾਂ ਨੇ ਕੀਤੀ ਆ। ਇਹਦੇ ਵਿੱਚ ਸਰਕਾਰ ਨੇ ਸਟੈਂਡ ਬਹੁਤ ਵਧੀਆ ਲਿਆ। ਸਰਕਾਰ ਦਾ ਮੈਂ ਧੰਨਵਾਦ ਕਰ ਰਿਹਾ, ਮੁੱਖ ਮੰਤਰੀ ਦਾ ਬਾਰ-ਬਾਰ, ਉਹਨਾਂ ਨੇ ਰਮਨ ਦੇ ਖਿਲਾਫ ਕਾਰਵਾਈ ਕੀਤੀ। ਜ਼ਰੂਰੀ ਨਹੀਂ ਆਪਾਂ ਰਮਨ ਦੇ ਖਿਲਾਫ ਕਾਰਵਾਈ ਕਰਕੇ ਬਾਕੀ ਲੋਕਾਂ ਨੂੰ ਬਖਸ਼ ਤੋਂ ਛੱਡ ਦਿਆਂਗੇ, ਜਾਂ ਤੇ ਬਾਕੀ ਲੋਕਾਂ ਨੂੰ ਸੇਫ ਕਰ ਰਹੇ ਹਾਂ।
ਨਹੀਂ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕੁੜਮ ਸੀ ਜਾਂ ਉਹਨਾਂ ਦਾ ਬੇਟਾ ਸੀਗਾ, ਉੱਤੇ ਵੀ ਲੱਗੇ ਆਰੋਪ।
ਬਾਕੀਆਂ ਨੂੰ ਕਹਿ ਰਹੇ ਹਾਂ ਕਿ ਬਾਕੀਆਂ ਨੂੰ ਸੇਫ ਕਰ ਰਹੇ ਹਾਂ। ਜਿਹੜਾ ਨੇ ਕਰਪਸ਼ਨ ਜਲੰਧਰ ਸ਼ਹਿਰ ਨਾਲ ਕੀਤੀ, ਜਿਹੜੇ ਬੰਦੇ ਨੇ ਜਲੰਧਰ ਸ਼ਹਿਰ ਦੇ ਨਾਲ ਧੱਕਾ ਕੀਤਾ, ਧਰੋਹ ਕੀਤਾ, ਉਹ ਜੇਲ੍ਹਾਂ ਪਿੱਛੇ ਜਾਣਾ ਚਾਹੀਦਾ।
ਬਿਲਕੁਲ, ਤੁਸੀਂ ਹਮੇਸ਼ਾ ਆਵਾਜ਼ ਚੱਕਦੇ ਹੋ, ਹੁਣ ਵੀ ਤੁਸੀਂ ਆਵਾਜ਼ ਚੱਕੀ ਹੈ। ਬਾਕੀ ਹੋਰ ਕੋਈ ਨੇਤਾ ਨਹੀਂ ਮੈਂ ਦੇਖਿਆ ਹੈਗਾ ਕਿ ਇਸ ਤਰ੍ਹਾਂ ਲੜਦਾ ਹੋਇਆ, ਲੇਕਿਨ ਤੁਸੀਂ ਹਮੇਸ਼ਾ ਇਹ ਲੈ ਕੇ ਔਰ ਖਾਸ ਕਰ ਸੀਐਮ ਸਾਹਿਬ ਨੂੰ ਅਪੀਲ ਵੀ ਕਰਦੇ ਹੋ, ਗੱਲ ਵੀ ਸੁਣਾ ਦੇ ਜਾਂਦੇ ਹੋ। ਹੁਣ 177 ਵਾਲੇ ਨੋਟਿਸ ਵੀ ਦੇ ਕਿਹਾ ਕਿ ਮੈਂ ਜਿਹੜਾ ਪੁਤਲੇ ਲੈ ਕੇ ਜਾਊਂਗਾ, ਪੁਤਲਿਆਂ ਦਾ ਕਰੂੰਗਾ।
ਉਹਨਾਂ ਨੂੰ ਜਾਗਰੂਕ ਕਰਾਂਗਾ ਨਾ, ਜੇ ਇੱਕ ਇੱਕ ਬੰਦੇ ਥਰੂ ਰਿਕਵਰੀ ਹੋਈ ਹੈ 177, ਨਾ ਹੀ ਉਹਨਾਂ ਦੇ ਚਿਹਰੇ ਬਣਾ ਕੇ ਲੈ ਕੇ ਜਾਊਂਗਾ ਨਾ ਜਿਨ੍ਹਾਂ ਨੇ ਰਿਕਵਰੀ ਚੱਲਣਾ, ਜਿਹੜੇ ਗਰੀਬਾਂ ਲੁੱਟਿਆ ਗਿਆ।
ਉਹ ਚਿਹਰੇ ਅੱਜ ਕਿਉਂ ਨਹੀਂ ਦੱਸੇ?
ਥੋੜਾ ਹੀ ਸਮੇਂ ਮੰਗਿਆ, 2 ਦਿਨ ਦਾ ਸਮੇਂ ਮੰਗਿਆ, ਜ਼ਿਆਦਾ ਨਹੀਂ ਮੰਗਿਆ।
ਲੱਗਦਾ 2 ਦਿਨ ਚ ਕਾਰਵਾਈ ਹੋ ਜਾਊਗੀ।
ਨਾ ਹੋਏ ਮੈਂ ਤਾਂ ਫ੍ਰੀ ਹਾਂ, ਮੈਂ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣਾ, ਜਲੰਧਰ ਵੈਸਟ ਦੇ ਲੋਕਾਂ ਨੂੰ।
ਲੇਕਿਨ ਜਿੱਦਾਂ ਤੁਸੀਂ ਕਿਹਾ ਪ੍ਰਤਾਪ ਸਿੰਘ ਬਾਜਵਾ ਨੂੰ ਸੱਦਿਆ ਗਿਆ ਨੋਟਿਸ ਦੇ ਕੇ, ਤੁਹਾਨੂੰ ਵੀ ਸੱਦਿਆ ਜਾਵੇ, ਇਹ ਕਿਉਂ ਗੱਲ ਆਖੀ ਗਈ?
ਫਿਰ ਮੈਂ ਕੀ ਕਵਾਂ? ਮੈਂ ਆਪ ਲੈ ਕੇ ਬਹਿ ਜਾਵਾਂ ਸੀਐਮ ਦੇ ਘਰ ਦੇ ਕਾਗਜ਼, ਮੈਂ ਆਪ ਮਹਿੰਦਰ ਭਗਤ ਘਰ ਚਲਾ ਜਾਵਾਂ।
ਲੇਕਿਨ ਪ੍ਰਤਾਪ ਬਾਜਵਾ
ਮੈਨੂੰ ਇਹਦਾ ਮਤਲਬ ਕਾਲ ਕਰਕੇ ਲੋਕ ਕਹੇ ਜਾ ਰਹੇ ਕਿ ਬਹਿ ਕੇ ਉਹਨਾਂ ਨਾਲ ਕੰਪਰੋਮਾਈਜ਼ ਕਰ ਲਾ, ਕੰਪਰੋਮਾਈਜ਼ ਕਰ ਲਾ।
ਨੂੰ ਤਾਂ ਕਿਸੇ ਹੋਰ ਮਾਮਲੇ ਦੇ ਵਿੱਚ ਸੱਦਿਆ ਗਿਆ ਸੀਗਾ, ਇਹ ਭ੍ਰਸ਼ਟਾਚਾਰ ਦਾ ਮਾਮਲਾ।
ਮੁੱਖ ਮੰਤਰੀ ਬਣਨਾ ਪਾਰਟੀ ਲੈਵਲ ਤੇ ਆ, ਚੁਣਨਾ ਪਾਰਟੀ ਲੈਵਲ ਤੇ ਆ। ਮੁੱਖ ਮੰਤਰੀ ਬਣਨ ਤੋਂ ਬਾਅਦ ਉਹ ਪੰਜਾਬ ਦੇ ਮਸੀਹਾ, ਪੰਜਾਬ ਦੇ ਹੈੱਡ ਹੈ। ਹਰ ਇੱਕ ਜੇ ਪੰਜਾਬ ਦਾ ਵਾਸੀ ਉਹਨਾਂ ਦਾ ਜਿਹੜਾ ਸੇਵਾਦਾਰ, ਕਿਉਂਕਿ ਮੈਂ ਅੱਜ ਜ਼ਰੂਰ ਪਾਰਟੀ ਲਾਈਨ ਤੋਂ ਉੱਠ ਕੇ ਕਹਿ ਰਿਹਾ ਕਿ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਮੈਂ ਪੰਜਾਬ ਦੇ ਬਾਰ-ਬਾਰ ਅਪੀਲ ਇਸ ਕਰਕੇ ਕਰ ਰਿਹਾ ਕਿ ਮੈਂ ਇਸ ਪੰਜਾਬ ਦਾ ਹਿੱਸਾ, ਇਸ ਧਰਤੀ 'ਤੇ ਜੰਮਿਆ। ਮੈਨੂੰ ਆਪਣੇ ਜਲੰਧਰ ਦੀ ਚਿੰਤਾ, ਜਲੰਧਰ ਵੈਸਟ ਦੀ ਚਿੰਤਾ ਮੈਨੂੰ ਬਾਰ-ਬਾਰ ਖਾ ਰਹੀ ਹੈ ਕਿ ਜਲੰਧਰ ਵੈਸਟ ਨੂੰ ਕਿੱਦਾਂ ਬਚਾਇਆ ਜਾਵੇ, ਕਿਉਂਕਿ ਲੋਕ ਤੇ ਵੀ ਕਹਿੰਦੇ ਕਿ ਰਮਨ ਅਰੋੜਾ ਦੇ ਖਿਲਾਫ ਕਾਰਵਾਈ ਨਹੀਂ ਹੋ ਸਕਦੀ, ਪਰ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਮੈਂ ਧੰਨਵਾਦ ਕਰ ਰਿਹਾ। ਮੈਨੂੰ ਉਮੀਦ ਹੈ ਕਿ ਇਦਾਂ ਹੀ ਮੰਤਰੀ ਦੇ ਖਿਲਾਫ ਵੀ ਹੋਏਗੀ।
ਪਰ ਉਹਦੇ ਵਿੱਚ ਤਾਂ ਕਈ ਨਾਮ ਵੀ ਸੀ, ਕਈ ਚਿਹਰੇ ਵੀ ਸੀ, ਉਹ ਤਾਂ ਸਾਹਮਣੇ ਨਹੀਂ ਆਏ।
ਹਜੇ ਇਹਦੇ ਤੇ ਬੜੀ ਕੁਝ ਸਾਹਮਣੇ ਆਣਾ, ਇਹ ਤਾਂ ਮੇਰਾ ਵਾਅਦਾ ਹੈ, ਆਉਣ ਵਾਲੇ ਸਮੇਂ ਬਹੁਤ ਕੁਝ ਸਾਹਮਣੇ ਆਉਣਾ।
ਲੱਗਦਾ ਇਹ ਨੈਕਸਸ ਹੈ ਵੱਡਾ,
ਬਹੁਤ ਵੱਡੀ ਚੈਨ ਹੈ, ਚੈਨ ਤੋੜਨ ਦੇ ਲਈ ਅਸੀਂ ਸਾਰੇ ਲੱਗੇ ਹਾਂ। ਤੁਹਾਡਾ ਸਾਹਮਣੇ ਬੜੀ ਜਲਦੀ ਇਹਨਾਂ ਲੋਕਾਂ ਦਾ ਚਿਹਰਾ ਬੇਨਕਾਬ।
ਤੇ ਤੁਹਾਨੂੰ ਲੱਗ ਰਿਹਾ ਹੈ ਕਿ ਹੁਣ ਇਹ ਕੋਈ ਕਾਰਵਾਈ ਹੋਏਗੀ? ਜਿੱਦਾਂ ਤੁਸੀਂ ਕਿਹਾ ਪਹਿਲਾਂ ਤਾਂ 2 ਦਿਨ ਦਾ ਸਮਾਂ 100,
ਕਾਰਵਾਈ ਕਰਨ ਨਾ ਕਰਨ, ਸੰਘਰਸ਼ ਕਰਦਾ ਹੀ ਰਵਾਂਗਾ।
ਤੇ ਕਿੰਨੀ ਦੇਰ ਤੱਕ ਚੱਲੂਗਾ ਸੰਘਰਸ਼?
2 ਦਿਨਾਂ ਬਾਅਦ ਜਾਊਂਗਾ ਮੇਅਰ ਸਾਹਿਬ ਕੋਲ, ਕਮਿਸ਼ਨਰ ਸਾਹਿਬ ਕੋਲ, 2 ਦਿਨਾਂ ਬਾਅਦ ਜਾਊਂਗਾ ਉਹਨਾਂ ਕੋਲ।
ਔਰ ਸੀਐਮ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ?
ਸੀਐਮ ਸਾਹਿਬ ਨੂੰ ਮੇਰੀ ਫਿਰ ਬੇਨਤੀ ਆ ਜੋੜ ਕੇ, ਜਿੱਦਾਂ ਤੁਸੀਂ ਰਮਨ ਅਰੋੜੇ ਬਾਰੇ ਜਲੰਧਰ ਦੇ ਲੋਕਾਂ ਨੂੰ ਇਨਸਾਫ ਦਿੱਤਾ, ਜਲੰਧਰ ਵੈਸਟ ਲੋਕ ਵੀ ਇਨਸਾਫ ਦੇ ਲਈ ਤੁਹਾਡਾ ਇੰਤਜ਼ਾਰ ਕਰ ਰਹੇ ਆ।
ਇੱਕ ਰਿਕਾਰਡਿੰਗ ਤਾਂ ਸੁਣਾ ਦਿਓ ਆਖਿਰ।
ਬਿਲਕੁਲ, ਸੋ ਇਹ ਸਨ sheetal angural, ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ 2 ਦਿਨ ਦਾ ਸਮਾਂ ਦਿੱਤਾ ਹੈ। ਦੂਸਰੇ ਪਾਸੇ ਕਿਹਾ ਕਿ ਸੀਐਮ ਸਾਹਿਬ ਨੂੰ ਅਪੀਲ ਕੀਤੀ ਹੈ ਔਰ ਅਗਰ ਇਹ ਕਾਰਵਾਈ ਨਹੀਂ ਕਰਦੇ ਤਾਂ ਸੰਘਰਸ਼ ਜਾਰੀ ਰੱਖਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਾਹੁਲ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।